ਪਹਿਲੀ ਵੱਡੀ ਖਬਰ, ਪੰਜਾਬ ਦੇ ਵਿੱਚ ਅੱਜ ਫਿਰ ਇੱਕ ਪੁਲਿਸ ਐਨਕਾਊਂਟਰ ਕਰਨ ਦੀ ਖਬਰ ਆ ਰਹੀ ਹੈ ਔਰ ਇਹ ਖਬਰ ਤਰਨ ਤਾਰਨ ਤੋਂ ਆ ਰਹੀ ਹੈ। ਤਰਨ ਤਾਰਨ ਦੇ ਵਿੱਚ ਪੁਲਿਸ ਨੇ ਇੱਕ ਐਨਕਾਊਂਟਰ ਕੀਤਾ ਹੈ, ਜਿਹਦੇ ਵਿੱਚ ਇੱਕ ਵਿਅਕਤੀ ਮਾਰਿਆ ਗਿਆ, ਉਹਦੀ ਜਾਨ ਚਲੀ ਗਈ ਹੈ। ਪੁਲਿਸ ਜੋ ਦੱਸ ਰਹੀ ਹੈ, ਪੁਲਿਸ ਦੇ ਮੁਤਾਬਕ ਪੁਲਿਸ ਕਹਿੰਦੀ ਹੈ ਕਿ ਇੱਕ ਵਿਅਕਤੀ ਜਿਹਨੇ ਪਿਛਲੇ ਦਿਨੀਂ ਇੱਕ ਭੁੱਲਰ ਪਿੰਡ ਦੇ ਵਿੱਚ ਜਾ ਕੇ ਇੱਕ ਦੁਕਾਨਦਾਰ ਦੇ ਉੱਪਰ ਗੋਲੀ ਚਲਾਈ ਸੀ, ਪੁਲਿਸ ਉਹਨੂੰ ਫੜਨਾ ਚਾਹੁੰਦੀ ਸੀ। ਇਹਦਾ ਨਾਂ ਸੁਖਬੀਰ ਸੁੱਖਾ ਦੱਸਿਆ ਜਾ ਰਿਹਾ ਵਿਅਕਤੀ ਦਾ। ਪੁਲਿਸ ਇਹ ਕਹਿੰਦੀ ਹੈ ਕਿ ਪੁਲਿਸ ਇਹਦੇ ਪਿੱਛੇ ਲੱਗੀ ਹੋਈ ਸੀ ਤੇ ਜਦੋਂ ਇੱਕ ਇੰਸਪੈਕਟਰ ਇੱਕ ਪੁਲਿਸ ਟੀਮ ਨੂੰ ਲੈ ਕੇ ਉਹਨੂੰ ਫੜਨ ਦੇ ਲਈ ਉਹਦਾ ਪਿੱਛਾ ਕਰ ਰਿਹਾ ਸੀ, ਤਾਂ ਉਹਨੇ ਭੱਜਣ ਦੀ ਬਹੁਤ ਕੋਸ਼ਿਸ਼ ਕੀਤੀ। ਪੁਲਿਸ ਟੀਮ ਨੇ ਪਿੱਛਾ ਕੀਤਾ ਤੇ ਪੁਲਿਸ ਕਹਿੰਦੀ ਹੈ ਕਿ ਇੱਕ ਜਗ੍ਹਾ ਤੇ ਜਾ ਕੇ ਫਿਰ ਭੇੜ ਹੋਇਆ, ਟਾਕਰਾ ਹੋਇਆ ਔਰ ਉੱਥੇ ਐਨਕਾਊਂਟਰ ਚੱਲਿਆ। ਪੁਲਿਸ ਕਹਿੰਦੀ ਹੈ ਕਿ ਪਹਿਲਾਂ ਉਸ ਮੁੰਡੇ ਨੇ ਪੁਲਿਸ ਦੇ ਉੱਪਰ ਗੋਲੀ ਚਲਾਈ ਔਰ ਫਿਰ ਜਵਾਬੀ ਫਾਇਰਿੰਗ ਇੰਸਪੈਕਟਰ ਨੇ ਤੇ ਦੂਜੇ ਪੁਲਿਸ ਵਾਲਿਆਂ ਨੇ ਕੀਤੀ ਤੇ ਫਿਰ ਉਹਦੇ ਗੋਲੀ ਵੱਜੀ, ਉਹਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਪਹੁੰਚਾਇਆ ਗਿਆ, ਪਰ ਪੁਲਿਸ ਕਹਿੰਦੀ ਹੈ ਕਿ ਉਹਦੀ ਜਾਨ ਚਲੀ ਗਈ, ਉਹ ਮੁੰਡਾ ਮਰ ਗਿਆ।